ਦੋਸਤੋ, ਅੱਜ ਅਸੀਂ ਪੁਰਾਣੇ ਹਸਪਤਾਲ ਪਹੁੰਚੇ ਹਾਂ ਜੀ, ਗੁਰਦਾਸਪੁਰ ਦੇ ਪੁਰਾਣੇ ਹਸਪਤਾਲ। ਸੋ ਇੱਥੇ ਮੈਂ ਤੁਹਾਨੂੰ ਦੱਸ ਦੇਣਾ ਵੀ ਕੁਝ ਸਮਾਂ ਪਿੱਛੇ ਦੀ ਗੱਲ ਕਰੀਏ ਅਸੀਂ ਤਾਂ ਗੁਰਦਾਸਪੁਰ ਦਾ ਪੁਰਾਣਾ ਹਸਪਤਾਲ ਜਿਹੜਾ ਬੰਦ ਕਰ ਦਿੱਤਾ ਗਿਆ ਸੀ ਔਰ ਬੰਦ ਹੋਣ ਤੋਂ ਬਾਅਦ ਜਿਹੜਾ ਵਾ ਜੀ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਵਾ। ਸੋ ਹੁਣ ਜ਼ਰਾ ਜੀ ਇਹ ਹਸਪੀਟਲ ਦੁਬਾਰਾ ਜਿਹੜਾ ਚਾਲੂ ਹੋ ਗਿਆ ਵਾ ਔਰ ਇੱਥੇ ਜਿਹੜੇ ਬੈਨੀਫਿਟ ਮਿਲਦੇ ਪਏ ਆ ਜੀ, ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਔਰ ਇੱਥੇ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਡੀਸਿਨ ਜਿਹੜੀ ਸਭ ਤੋਂ ਵੱਡੀ ਗੱਲ ਆ, ਇਹ ਦੇਖੋ ਤੁਸੀਂ, ਇਹ ਦਵਾਈਆਂ ਲਈ ਜਿਹੜੀ ਸ਼ੋਪ ਇੱਥੇ ਜੀ, ਇੱਥੇ ਬਿਲਕੁਲ ਫਰੀ ਦਵਾਈ ਆ, ਟੋਟਲ ਜਿਹੜੀ ਆ ਫਰੀ ਆਫ ਕਾਸਟ ਜਿਹੜੀ ਦਵਾਈ ਇੱਥੇ ਦਿੱਤੀ ਜਾਂਦੀ ਹੈ। ਇਹ ਹਸਪਤਾਲ ਦੀ ਆਪਣੀ ਇਹ ਸ਼ੋਪ ਆ ਜੀ। ਔਰ ਇਹਦੇ ਨਾਲ ਜਿਹੜਾ ਵਾ ਭਾਰਤ ਸਰਕਾਰ ਵੱਲੋਂ ਜਿਹੜਾ ਵਾ ਜੀ ਮਾਨਤਾ ਪ੍ਰਾਪਤ ਵੀ ਇੱਕ ਸਟੋਰ ਆ ਔਰ ਇੱਥੇ ਅੱਧੇ ਰੇਟਾਂ 'ਤੇ ਮੈਡੀਸਨ ਮਿਲਦੀ ਆ। ਸੋ ਤੁਹਾਨੂੰ ਤਸਵੀਰਾਂ ਵੀ ਸਾਂਝੀਆਂ ਕਰਦੇ ਆ ਔਰ ਅੰਦਰ ਜਾ ਕੇ ਗੱਲਬਾਤ ਵੀ ਕਰਦੇ ਆ, ਜਾਣਦੇ ਆ ਵੀ ਕਿਹਨਾਂ ਰੇਟਾਂ 'ਤੇ ਦਵਾਈਆਂ ਦਿੰਦੇ ਪਏ ਔਰ ਕਿਹੜੀ ਕਿਹੜੀ ਮੈਡੀਸਿਨ ਇਹਨਾਂ ਕੋਲ ਮੌਜੂਦ ਆ ਜੀ। ਸੋ ਕਿਤੇ ਨਾ ਕਿਤੇ ਦੇਖੋ ਜੀ, ਫਾਇਦੇ ਤੇ ਇਹਦੇ ਹੈਗੇ ਆ ਜੀ, ਬੈਨੀਫਿਟ ਜਿਹੜੇ ਆ ਜੀ ਤਕਰੀਬਨ ਜਿਹੜੇ ਆ ਇਹਦਾ ਗੁਰਦਾਸਪੁਰ ਦੇ ਸਾਡੇ ਲੋਕ ਜਿਹੜੇ ਫਾਇਦੇ ਲੈ ਰਹੇ ਨੇ। ਸੋ ਇਹ ਬ੍ਰਦਰ ਨੇ ਇੱਥੇ ਜਿਹੜੇ ਮੈਡੀਸਨ ਦੇ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰ ਰਹੇ ਨੇ। ਬ੍ਰਦਰ, ਕਿੰਨੇ ਕੁ ਬੈਨੀਫਿਟ ਜਿਹੜੇ ਇੱਥੇ ਦਿੱਤੇ ਜਾ ਰਹੇ ਜੀ?
ਬੈਨੀਫਿਟ ਸਾਰੀ ਜੇ ਗੱਲ ਕਰੀਏ, ਮੇਰੇ ਹਿਸਾਬ ਨਾਲ ਸਾਰੇ ਇੱਥੇ ਦਿੱਤੇ ਜਾ ਰਹੇ ਆ। ਆਹ ਮੈਡੀਸਿਨ ਜਿਹੜੀ ਹੁਣ ਭਾਜੀ ਮੇਰੇ ਕੋਲ ਲੈਣ ਆਏ ਨੇ।
ਜੀ।
ਆ ਭਾਜੀ, ਆਹ ਪੱਤਾ ਮੇਰੇ ਖਿਆਲ 50 ਰੁਪਏ ਦਾ ਜੀ ਸਿਰਫ। ਓਕੇ। ਜੇ ਆ ਸਫਿਕਸਿਮ ਦਾ ਸਿੰਪਲ ਜਿਹਾ ਐਂਟੀਬਾਇਓਟਿਕ ਆ, ਸਾਰੇ ਇਹਨੂੰ ਯੂਜ਼ ਕਰਦੇ ਆ। ਮੋਸਟਲੀ ਕਹਿ ਲਓ ਜਦੋਂ ਕੋਲਡ ਵਗੈਰਾ ਹੋਵੇ ਜਾਂ ਗਲਾ ਖਰਾਬ ਹੋਵੇ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਇਨਫੈਕਸ਼ਨ ਹੋਵੇ, ਤੇ ਆਹ ਸਫਿਕਸਿਮ ਟੈਬਲੇਟ ਅਸੀਂ ਉਦੋਂ ਯੂਜ਼ ਕਰਦੇ ਹਾਂ। ਤੇ ਆਹੀ ਜੇ ਅਸੀਂ ਸਟ੍ਰਿਪ ਬਾਜ਼ਾਰ 'ਚ ਖਰੀਦੀਏ ਤਾਂ ਮੇਰੇ ਖਿਆਲ ਨਾਲ 200 ਦੀ ਜਾਂ 250 ਕੁ ਰੁਪਏ ਦੀ ਆਉਂਦੀ ਹੈ। ਇੱਥੇ ਦਾ ਰੇਟ ਹੈਗਾ ਹੈ ਸਾਰਾ 53 ਰੁਪਏ ਜੀ, ਤੁਸੀਂ ਦੇਖ ਸਕਦੇ ਹੋ।
ਦੇਖੋ ਤੁਸੀਂ, ਦੋ ਤੋਂ, ਦਿਖਾਓ ਭਾਜੀ, 200 ਤੋਂ 250 ਜਿਹੜਾ ਇਹਦਾ ਰੇਟ ਆ ਜੀ, ਮਾਰਕੀਟ ਰੇਟ ਜਿਹੜਾ ਬਾਜ਼ਾਰ ਦਾ, ਔਰ ਇਹ 50 50 ਰੁਪਏ 'ਚ ਦੇ ਰਿਹਾ ਜੀ।
ਰੇਟ ਆ ਸਾਰਾ 50 ਰੁਪਏ ਜੀ।
ਇਹ ਫਾਇਦੇ ਨੇ ਇਹਨਾਂ ਜਿਹੜੇ ਮੈਡੀਸਨ ਦੀ, ਇਹ ਸ਼ਾਪ ਦੀ।
ਆਹ ਸੈਸ਼ੇਟ ਜੇ, ਇਹ D3 ਬਹੁਤ ਮਹਿੰਗ ਬਾਜ਼ਾਰ 'ਚ ਕੋਸਟਲੀ ਮਿਲਦੀ ਆ। ਇੱਕ D3 ਦਾ ਅਸੀਂ ਸੈਸ਼ੇਟ ਲਈਏ ਤਾਂ ਮੇਰੇ ਖਿਆਲ ਨਾਲ 30-40 ਰੁਪਏ ਜਾਂ ਇੰਨੇ ਕੁ ਦਾ ਹੋਊਗਾ। ਇੱਥੇ ਜਨ ਔਸ਼ਧੀ 'ਚ ਸਾਰਾ 10 ਰੁਪਏ ਦਾ ਸੈਸ਼ੇਟ ਆ ਜੀ। ਓਕੇ। ਇਹ ਮੈਂ ਸਮਝਦਾ ਕਿ ਇਹ ਸੈਸ਼ੇਟ ਜੇ ਅਸੀਂ ਪੂਰੀ ਡੱਬੀ ਲਈਏ ਤੇ ਸਾਰੀ 100 ਰੁਪਏ ਦੀ ਮਿਲਦੀ ਹੈ। 100 ਰੁਪਏ ਦੀ ਜੇ ਅਸੀਂ ਡੱਬੀ ਖਰੀਦਦੇ ਹਾਂ ਤੇ 2.5-3 ਮਹੀਨੇ ਇਹਦੇ ਨਾਲ ਈਜ਼ੀਲੀ ਨਿਕਲ ਜਾਂਦੇ, ਕਿਉਂਕਿ ਵੀਕਲੀ ਹੁੰਦਾ ਸਰ ਇੱਕ।
ਮੈਡੀਸਨ ਸਾਰੀ ਮਿਲ ਜਾਂਦੀ ਇੱਥੇ?
ਸਾਰੀ ਤਕਰੀਬਨ ਸਰ, ਚਾਹੇ ਉਹ BP ਦੀ ਆ, ਸ਼ੂਗਰ ਦੀ ਆ, ਕੋਲੇਸਟ੍ਰੋਲ ਦੀ ਆ, ਥਾਇਰਾਇਡ ਦੀ ਆ, ਉਹ ਸਾਰੀ ਮੈਡੀਸਨ ਜਿਹੜੀ ਆ ਉਹ ਤੁਹਾਨੂੰ ਇੱਥੋਂ ਮੁਹੱਈਆ।
ਇਹ ਸਟੋਰ ਜਿਹੜਾ ਵਾ, ਇਹ ਪੰਜਾਬ ਸਰਕਾਰ ਵੱਲੋਂ ਜਾਂ ਭਾਰਤ ਸਰਕਾਰ ਵੱਲੋਂ ਜੀ?
ਇਹ ਸਟੋਰ ਸਰ ਰੈੱਡ ਕਰਾਸ society ਵੱਲੋਂ ਆ। ਇਹ ਸਟੋਰ ਇੱਕ ਤੇ ਸਾਡਾ ਸਟੋਰ ਤੇ ਸਿਵਲ ਹਸਪੀਟਲ ਹੈ, ਓਕੇ, ਆਪਣੇ ਬੱਬਰੀ। ਇਹ ਦੂਸਰਾ ਸਟੋਰ ਹੈ ਜਿਹੜਾ ਰੈੱਡ ਕਰਾਸ ਸੁਸਾਇਟੀ ਨੇ ਇੱਥੇ ਸਾਡੇ ਸ਼ਹਿਰ ਵਿੱਚ ਲਿਆਂਦਾ ਹੈ। ਸੋ ਮੈਂ ਸਪੈਸ਼ਲ thank you ਕਰਦਾ ਰੈੱਡ ਕਰਾਸ ਸੁਸਾਇਟੀ ਦਾ ਵੀ ਤੇ ਪੰਜਾਬ ਸਰਕਾਰ ਦਾ ਵੀ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਟੋਰ ਸਾਡੇ ਸ਼ਹਿਰ ਗੁਰਦਾਸਪੁਰ ਦੇ ਵਿੱਚ ਲਿਆਂਦਾ ਜੀ।
ਕਿਤੇ ਨਾ ਕਿਤੇ ਫਾਇਦੇ ਤੇ ਲੋਕਾਂ ਨੂੰ ਮਿਲਦੇ ਪਏ ਨੇ।
ਫਾਇਦੇ ਆ ਸਰ। ਆਹ ਦੇਖ ਲਓ ਮੈਡੀਸਿਨ ਆ, ਮੇਰੇ ਖਿਆਲ ਭਾਜੀ ਮੇਰੇ ਕੋਲ ਲੈਣ ਆਏ ਆ। ਇਹ ਮੈਡੀਸਨ ਮੋਸਟਲੀ ਕਹਿ ਲਓ 100 ਕੁ ਰੁਪਏ ਦੀ ਸਾਰੀ ਮੈਡੀਸਨ ਹੈ ਜੀ।
ਸਾਰੀ?
100-150 ਰੁਪਏ ਦੀ ਜੀ।
ਆ ਦੇਖੋ ਤੁਸੀਂ, ਦਿਖਾਓ, ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਜਰਾ।
ਤੁਸੀਂ ਦੇਖ ਸਕਦੇ ਹੋ ਜੀ।
ਆਹ ਸਾਰੀ ਮੈਡੀਸਨ ਜਿਹੜੀ ਹੈ ਜੀ,
ਪੈਰਾਸੀਟਾਮੋਲ ਹੈ, ਸਿਕਲੋ SP, ਸਵਿਕਜ਼ਿਮ D3 sachet ਹੈ। ਇਹਦੇ ਨਾਲ ਦੀ ਨਾਲ ਭਾਜੀ ਟੈਲਮੀਸਾਰਟਨ ਹੈ, ਸਿਰਫ 12 ਰੁਪਏ ਦਾ ਪੱਤਾ ਹੈ ਜੀ ਟੈਲਮੀਸਾਰਟਨ।
ਇਹ ਸਾਰੀ ਮੈਡੀਸਨ ਜਿਹੜੀ 100 ਕੁ ਰੁਪਏ ਦੀ ਬਣੀ ਹੈ ਜੀ। ਔਰ ਇਹੀ ਮੈਡੀਸਨ ਤੁਸੀਂ ਬਾਹਰੋਂ ਲਓਗੇ ਤਾਂ ਮੇਰੇ ਹਿਸਾਬ ਨਾਲ ਘੱਟੋ ਘੱਟ 4-500 ਰੁਪਏ ਭਾਜੀ ਆਰਾਮ ਨਾਲ ਬਣ ਜਾਂਦਾ।
ਆਰਾਮ ਨਾਲ ਜੀ, ਆਰਾਮ ਨਾਲ ਜੀ।
ਕਿਉਂ ਭਾਜੀ?
ਹਾਂਜੀ, ਬਿਲਕੁਲ ਜੀ। ਦੇਖੋ ਜੀ, ਇੱਥੇ ਤਿੰਨ ਗੁਣਾ ਘੱਟ ਰੇਟ 'ਤੇ ਮੈਡੀਸਿਨ ਮਿਲਦੀ ਹੈ ਸਾਰਿਆਂ ਨੂੰ। ਇੱਥੇ ਬਹੁਤ ਜ਼ਿਆਦਾ ਪੇਸ਼ੈਂਟ ਵਗੈਰਾ ਆਉਂਦੇ, ਉਹਨਾਂ ਨੂੰ ਫਾਇਦੇ ਹੁੰਦੇ ਕਾਫੀ ਜ਼ਿਆਦਾ। ਕਈਆਂ ਨੂੰ ਅਵੇਅਰ ਨਹੀਂ ਆ। ਅਸੀਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਵੱਧ ਤੋਂ ਵੱਧ ਜੈਨ ਔਸ਼ਧੀ ਫਾਰਮੇਸੀ ਦਾ ਵੱਧ ਤੋਂ ਵੱਧ ਆਪਾਂ ਫਾਇਦਾ ਲਈਏ, ਇੱਥੇ ਆ ਕੇ ਮੈਡੀਸਿਨ ਤਿੰਨ ਗੁਣਾ ਘੱਟ ਰੇਟ 'ਤੇ ਮੈਡੀਸਿਨ।
ਫਾਇਦਾ ਲਈਏ। ਕਿਉਂਕਿ ਮੈਂ ਭਾਜੀ ਦੇਖ ਰਿਹਾ ਸੀ ਵੀ ਤੁਹਾਡੀ ਸ਼ਾਪ ਤਾਂ ਇੱਥੇ ਖੁੱਲ੍ਹੀ ਹੈ, ਪਰ ਕਿਤੇ ਨਾ ਕਿਤੇ ਲੋਕਾਂ ਤੱਕ ਮੈਸੇਜ ਨਹੀਂ ਪਹੁੰਚ ਪਾਇਆ, ਕਿਉਂਕਿ ਸਮੇਂ ਦੇ ਹਿਸਾਬ ਨਾਲ ਮੈਸੇਜ ਪਹੁੰਚਣਾ ਵੀ ਜ਼ਰੂਰੀ ਹੈ। ਕਿਸੇ ਨੂੰ ਪਤਾ ਲੱਗੇਗਾ ਫੇਰ ਹੀ ਕੋਈ ਆਏਗਾ ਲੈਣ।
ਮੈਸੇਜ ਦੀ ਸਰ ਤੁਸੀਂ ਗੱਲ ਕਰਦੇ ਹੋ, ਮੈਸੇਜ ਹੌਲੀ ਹੌਲੀ ਥੋੜ੍ਹਾ ਲੋਕਾਂ ਨੂੰ ਪਤਾ ਲੱਗ ਗਿਆ ਸਟੋਰ ਬਾਰੇ। ਪਹਿਲਾਂ ਜਦੋਂ ਸ਼ੁਰੂ ਕੀਤਾ ਸੀਗਾ, ਉਦੋਂ ਲੋਕਾਂ ਨੂੰ ਥੋੜ੍ਹਾ ਇੰਨਾ ਅਵੇਅਰ ਨਹੀਂ ਸੀਗਾ। ਉਦੋਂ ਇੱਕ ਸੀਗਾ ਕਿ OPD ਦੀ ਸਟਰੈਂਥ ਵੀ ਘੱਟ ਸੀਗੀ। ਉਦੋਂ OPD ਸਾਡੀ 30 ਜਾਂ 40 ਦੇ ਨੀਅਰ ਜਾਂਦੀ ਸੀਗੀ, ਬਟ ਹੁਣ ਦੀ ਜਿਹੜੀ OPD ਆ ਰੋਜ਼ ਦੀ, ਉਹ ਨੀਅਰਲੀ ਮੇਰੇ ਖਿਆਲ 150 ਕੁ ਪੇਸ਼ੈਂਟ OPD ਦਾ।
ਡਾਕਟਰ ਵੀ ਸਾਰੇ ਤਕਰੀਬਨ ਹੈਗੇ ਹੁਣ?
ਡਾਕਟਰ ਸਾਰੇ ਨੇ ਤਕਰੀਬਨ ਇੱਥੇ। ਬੱਚਿਆਂ ਦੇ ਡਾਕਟਰ ਨੇ ਸਾਡੇ ਕੋਲੋਂ, ਨਾਲੇ ਗਾਇਨੀ ਦੇ ਡਾਕਟਰ ਨੇ, ਔਰਥੋ ਦੇ ਡਾਕਟਰ ਨੇ, ਹੋਰ ਵੀ MO ਕਾਫੀ ਨੇ ਸਾਡੇ ਕੋਲੋਂ, ਪੰਜ ਛੇ MO ਹੋਰ ਵੀ ਹੈਗੇ ਮੇਰੇ ਖਿਆਲ।
ਤੇ ਤੁਹਾਡੇ ਸਟੋਰ ਦੀ ਟਾਈਮਿੰਗ ਕੀ ਹੈ ਭਾਜੀ?
ਟਾਈਮਿੰਗ ਸਰ ਇਹਦੀ 24 ਆਵਰ ਹੈ।
24 ਘੰਟੇ?
24 ਘੰਟੇ।
ਕਿਆ ਹੀ ਬਾਤ ਹੈ ਜੀ, ਇਹ ਬੜਾ ਵੱਡਾ ਫਾਇਦਾ ਭਾਜੀ, 24 ਘੰਟੇ ਸਰਵਿਸ ਜਿਹੜੀ।
ਹਾਂਜੀ, 24 ਆਵਰ, ਜਿਹੜਾ ਮਰਜ਼ੀ ਜਦੋਂ ਮਰਜ਼ੀ ਆਪਣੀ ਮੈਡੀਸਿਨ ਲੈ ਕੇ ਜਾ ਸਕਦਾ ਇੱਥੇ।
ਨਾਈਟ ਤੇ ਵੀ ਮਤਲਬ ਇੱਥੇ ਬੰਦਾ ਪੱਕਾ ਮਿਲੇਗਾ ਜੀ?
ਨਾਈਟ ਤੇ ਸਰ ਇੱਕ ਹੈਗਾ ਸਾਡੇ ਕੋਲੋਂ ਸਟਾਫ ਮੈਂਬਰ, ਇੱਕ ਫਾਰਮਾਸਿਸਟ ਸਾਡਾ, ਉਹ ਨਾਈਟ ਤੇ ਹੁੰਦਾ, ਰਾਤ ਨੂੰ ਇੱਥੇ ਅਵੇਲੇਬਲ ਹੁੰਦਾ। ਜੇ ਨਾਈਟ ਤੇ ਕਿਸੇ ਨੂੰ ਇਨ ਕੇਸ ਐਮਰਜੈਂਸੀ ਆ, ਕੋਈ ਮੈਡੀਸਨ ਖਰੀਦਣੀ ਆ, ਜਾਂ ਕਈ ਵਾਰੀ ਕੀ ਹੁੰਦਾ ਆ ਦਿਨੇ ਸਾਨੂੰ ਟਾਈਮ ਨਹੀਂ ਲੱਗਦਾ, ਤਾਂ ਅਸੀਂ ਸ਼ਾਮ ਨੂੰ ਜਾਂ ਰਾਤ ਨੂੰ ਫਰੀ ਹੁੰਦੇ ਹਾਂ, ਤੇ ਰਾਤ ਨੂੰ ਵੀ ਤੁਸੀਂ ਇੱਥੇ ਆ ਸਕਦੇ ਜੀ।
ਬਿਲਕੁਲ, ਤੁਹਾਨੂੰ ਮੈਡੀਸਨ ਵੀ ਦਿਖਾਉਂਦੇ ਆ ਜੀ। ਸੋ ਇਹ ਦੇਖੋ ਤੁਸੀਂ, ਮੈਡੀਸਨ ਵੀ ਜਿਹੜੀ ਹੈ ਤਕਰੀਬਨ ਇਹਨਾਂ ਕੋਲ ਹਰੇਕ ਜਿਹੜੀ ਇੱਥੇ ਮਿਲੇਗੀ ਜੀ। ਇਹ ਦੇਖੋ ਤੁਸੀਂ, ਪੂਰਾ ਸਟੋਰ ਭਰਿਆ ਦਾ ਵਾ ਜੀ।
ਦੇਖੋ ਜੀ ਤੁਸੀਂ, ਅਮੋਕਸੀਸਿਲਿਨ 500 ਹੈ ਜੀ। ਇਹ ਵੀ ਐਂਟੀਬਾਇਓਟਿਕ, ਕਾਫੀ ਅੱਛਾ ਐਂਟੀਬਾਇਓਟਿਕ ਹੈ। ਅਮੋਕਸੀਸਿਲਿਨ ਆ 625 ਹੈ। ਇਹ ਵੀ ਸਭ ਤੋਂ ਜ਼ਿਆਦਾ ਮੈਂ ਕਹਿੰਦਾ ਕਿ ਇਹ ਲੋਕ ਇਸ ਚੀਜ਼ ਨੂੰ ਜਾਣਦੇ ਨੇ ਵੀ ਅਮੋਕਸੀਸਿਲਿਨ CV ਜਿਹੜਾ ਆ, ਉਹ ਜਦੋਂ ਵੀ ਅਸੀਂ ਬਿਮਾਰ ਹੁੰਦੇ ਹਾਂ ਤਾਂ ਇਹ ਐਂਟੀਬਾਇਓਟਿਕ ਸਾਰਿਆਂ ਨਾਲੋਂ ਅੱਛਾ, ਮੋਕਸੀਕਾਈਂਡ ਦੇ ਨਾਂ ਤੇ ਬਾਜ਼ਾਰ 'ਚ ਆਉਂਦਾ ਮੇਰੇ ਖਿਆਲ। ਇਹਦਾ ਰੇਟ ਹੈਗਾ ਜੀ ਸਾਰਾ, ਮੈਂ ਰੇਟ ਤੁਹਾਨੂੰ ਦੱਸ ਦਿੰਦਾ, 56 ਰੁਪਏ ਰੇਟ ਜੀ ਸਾਰਾ।
ਸਾਰਾ ਤੇ ਮਾਰਕੀਟ ਦਾ ਉੱਦਾਂ?
ਜੇ ਮਾਰਕੀਟ 'ਚ ਲਓਗੇ ਤਾਂ ਸਰ ਇਹਦਾ ਕੋਸਟਲੀ 200 ਜਾਂ 250 ਇੰਨਾ ਕੁ।
ਬਹੁਤ ਜ਼ਿਆਦਾ ਰੇਟ ਅੱਗੇ ਵੀ ਭਾਜੀ ਮੈਡੀਸਨ ਸਾਰੀ ਹੈ?
ਇੱਕ ਸਟ੍ਰਿਪ ਦੀ। ਹਾਂ ਸਰ।
ਮਤਲਬ ਮੈਂ ਦੇਖ ਰਿਹਾ ਤਕਰੀਬਨ ਹਰੇਕ ਹਨਾ ਬਿਮਾਰੀ ਦੀ ਹੈਗੀ ਮੈਡੀਸਨ ਇੱਥੇ ਜੀ।
ਮੈਡੀਸਨ ਸਰ, ਤੇ ਦੇਖੋ ਤੁਸੀਂ ਉੱਪਰ ਕੈਮਰਾ ਲਓ, ਇੱਥੇ ਪੋਸ਼ਨ ਹੈ ਸਾਡੇ ਕੋਲੋਂ। ਬੋਰਨਵੀਟਾ ਟਾਈਪ ਹੈ। ਆ ਦੇਖੋ, ਇਹਦਾ ਰੇਟ ਹੈ 185 ਰੁਪਏ ਤੇ ਕੁਆਂਟੀਟੀ ਦੇਖੋ 500 ਗ੍ਰਾਮ ਜੀ।
ਇਹ ਕਿਹੜੀ ਕੰਪਨੀ ਦਾ ਭਾਜੀ?
ਜਨ ਔਸ਼ਧੀ ਦਾ ਜੀ।
ਜਨ ਔਸ਼ਧੀ।
ਜਨ ਔਸ਼ਧੀ ਦਾ, ਸਾਰਾ ਮਾਲ ਜਨ ਔਸ਼ਧੀ ਦਾ ਜੀ।
ਦੇਖੋ, ਇਹ ਫਾਇਦੇ ਤੇ ਕਿਤੇ ਨਾ ਕਿਤੇ ਹੈਗੇ ਆ ਜੀ। ਸੋ ਗੁਰਦਾਸਪੁਰੀਆਂ ਨੂੰ, ਭਾਜੀ ਆ ਜਾਓ ਇਸ ਸਾਈਡ ਤੇ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ ਭਾਜੀ, ਕੀ ਮੈਸੇਜ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਇੱਕ ਵਾਰੀ ਇਸ ਸਟੋਰ 'ਤੇ ਆ ਕੇ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਜਿੰਨੀ ਦੇਰ ਤੱਕ ਇਹ ਆ ਕੇ ਮੈਡੀਸਨ ਨਹੀਂ ਨਾ ਚੈੱਕ ਕਰਦੇ, ਤਦ ਤੱਕ ਅਸੀਂ ਸੈਟਿਸਫੈਕਸ਼ਨ ਸਾਨੂੰ ਦਿਲੋਂ ਨਹੀਂ ਹੁੰਦੀ।
ਬਿਲਕੁਲ।
ਹੁਣ ਜਿੰਨੀ ਦੇਰ ਤੱਕ ਅਸੀਂ ਇੱਥੇ ਆਵਾਂਗੇ ਨਹੀਂ, ਹੁਣ ਮੈਂ ਆਵਾਂ, ਜੇ ਮੈਂ ਵੀ ਮੈਡੀਸਨ ਲੈਣੀ ਹੈ ਤਾਂ ਮੈਂ ਪਹਿਲਾਂ ਆ ਕੇ ਚੈੱਕ ਕਰੂੰਗਾ ਕਿ ਯਾਰ ਇੱਥੇ ਮੈਡੀਸਨ ਸਾਰੀ ਹੈਗੀ ਆ।
ਅੱਛਾ, ਕਈ ਵਾਰੀ ਮਨ 'ਚ ਡਾਊਟ ਆ ਜਾਂਦਾ ਵੀ ਜਿਹੜੀ ਸਸਤੀ ਦਵਾਈ ਮਿਲਦੀ ਹੈ ਸ਼ਾਇਦ ਉਹ ਹਲਕੀ ਨਾ ਹੋਏ, ਲੋਕਾਂ ਦੇ ਇੱਕ ਮਾਈਂਡ 'ਚ ਹੁੰਦਾ ਵਾ।
ਉਹ ਸਰ ਉਹ ਵੀ ਮੈਂ ਤੁਹਾਨੂੰ ਦੱਸ ਦਿਆਂ, ਉਹ ਲੋਕ ਮੇਰੇ ਖਿਆਲ ਜੈਨਰਿਕ ਤੇ ਐਥੀਕਲ ਦੇ ਨਾਮ ਤੋਂ ਜ਼ਿਆਦਾ ਜਾਣਦੇ ਨੇ।
ਉਹ ਵੀ ਥੋੜ੍ਹਾ ਕੱਢ ਦਿਓ, ਕਲੀਅਰ।
ਦੇਖੋ, ਜੈਨਰਿਕ ਜਿਹੜੀ ਹੈ ਨਾ, ਇਹ ਮੈਡੀਸਨ ਤਾਂ ਮੈਂ ਤੁਹਾਨੂੰ ਕਹਿ ਸਕਦਾ ਕਿ ਪੰਜਾਬ ਸਰਕਾਰ ਵੱਲੋਂ ਆ, ਤੇ ਇਹ ਮੈਡੀਸਨ ਦਾ ਕੋਈ ਜ਼ਿਆਦਾ ਸਾਈਡ ਇਫੈਕਟ ਮੈਂ ਤਾਂ ਨਹੀਂ ਦੇਖਿਆ ਅੱਜ ਤੱਕ ਸਰ, ਜਿੰਨੀ ਵੀ ਮੈਡੀਸਨ ਦਿੱਤੀ ਹੈ।
ਕੁੱਲ ਮਿਲਾ ਕੇ ਪਰਫੈਕਟ ਹੈ ਮਤਲਬ ਕਿ।
ਸਾਨੂੰ 6.5 ਜਾਂ 7 ਮਹੀਨੇ ਤਕਰੀਬਨ ਹੋ ਗਏ ਨੇ ਇਹ ਸਟੋਰ ਖੁੱਲ੍ਹੇ ਨੂੰ।
ਠੀਕ ਹੈ ਜੀ।
ਤੇ ਹੁਣ ਤੱਕ ਜਿੰਨੇ ਵੀ ਪੇਸ਼ੈਂਟ ਮੇਰੇ ਕੋਲ ਆਏ ਆ, ਉਹ ਕਹਿੰਦੇ ਆ, "ਭਾਜੀ, ਬਹੁਤ ਵਧੀਆ ਫੈਸਿਲਿਟੀ ਦਿੱਤੀ ਆ ਗਵਰਨਮੈਂਟ ਨੇ। ਜਿਹੜੀ ਆ ਮੈਡੀਸਿਨ ਅਸੀਂ ਬਾਜ਼ਾਰ 'ਚ ਲੈਂਦੇ ਸੀਗਾ 1000 ਰੁਪਏ ਦੀ, ਉਹ ਸਾਨੂੰ ਕਿਤੇ ਨਾ ਕਿਤੇ ਜਿਹੜੀ ਹੈ 400-500 ਰੁਪਏ ਦੀ ਮਿਲੇਗੀ।" ਤੇ ਨਾਲੇ ਇਹ ਮੈਡੀਸਨਸ ਜਿਹੜੀਆਂ ਨੇ, ਮੈਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਮੈਡੀਸਨ ਅਸੀਂ ਆਪ ਯੂਜ਼ ਕੀਤੀ ਆ, ਫਿਰ ਅਸੀਂ ਆਪ ਪੇਸ਼ੈਂਟਸ ਨੂੰ ਦਿੱਤੀ ਹੈ।
ਅੱਛਾ, ਤੇ ਆਪਣਾ ਤੁਸੀਂ ਐਡਰੈਸ ਵੀ ਥੋੜ੍ਹਾ ਮੈਂਸ਼ਨ ਕਰ ਦਿਓ, ਕਿਉਂਕਿ ਜਿਹੜਾ ਲੋਕਾਂ ਨੂੰ ਨਹੀਂ ਪਤਾ, ਉਹਨਾਂ ਨੂੰ ਵੀ ਪਤਾ ਲੱਗ ਜਾਏਗਾ।
ਐਡਰੈਸ ਸਰ ਇਹ ਸਟੋਰ ਦਾ Urban Community Health Centre, Civil Hospital Gurdaspur ਵਿਖੇ, ਜਿਹੜਾ ਸਾਡਾ ਪੁਰਾਣਾ ਹਸਪੀਟਲ ਅਸੀਂ ਕਹਿੰਦੇ ਸੀਗੇ, ਬਿਲਕੁਲ, ਬਿਲਕੁਲ। ਇਹ ਉੱਥੇ ਸਥਿਤ ਹੈ ਜੀ। ਇਹ ਤੁਸੀਂ ਐਂਟਰੈਂਸ ਜਦੋਂ ਐਂਟਰ ਕਰੋਗੇ ਨਾ, ਉਸੇ ਗੇਟ ਦੇ ਨਾਲ ਹੀ ਹੈ, ਥੋੜ੍ਹਾ ਚਾਰ ਪੰਜ ਕਦਮ ਅੱਗੇ ਚਲੋਗੇ, ਤੁਹਾਨੂੰ ਆਪੇ ਨਜ਼ਰ ਆ ਜਾਊਗਾ, ਦੀ ਜਨ ਔਸ਼ਧੀ ਸਟੋਰ ਤੇ ਬੈਨਰ ਲੱਗਿਆ ਹੋਇਆ।
ਠੀਕ ਹੈ ਬ੍ਰਦਰ, thank you. ਸੋ ਦੇਖੋ, ਇਹ ਫਾਇਦਾ ਇਹਦਾ ਜ਼ਰੂਰ ਲਓ ਜੀ। ਤੁਸੀਂ ਜਦੋਂ ਪੁਰਾਣੇ ਹਸਪਤਾਲ ਦੇ ਅੰਦਰ ਐਂਟਰ ਕਰੋਗੇ ਤਾਂ ਗੇਟ ਦੇ ਬਿਲਕੁਲ ਨਾਲ ਹੀ ਜਿਹੜਾ ਤੁਹਾਨੂੰ ਸਟੋਰ ਮਿਲੇਗਾ ਜੀ। ਸੋ ਇਹਦੇ ਬੈਨੀਫਿਟ ਜਿਹੜੇ ਆ ਤੁਸੀਂ ਜ਼ਰੂਰ ਲਓ। ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਤਕਰੀਬਨ ਅਸੀਂ ਦੇਖਿਆ ਵਾ ਵੀ ਜਦੋਂ ਮਾਤੜ ਬੰਦਾ ਜਦੋਂ ਆਉਂਦਾ ਹਸਪਤਾਲ ਦੇ ਵਿੱਚ ਤਾਂ ਦਵਾਈਆਂ ਦੇ ਚੱਕਰ 'ਚ ਬੰਦਾ ਫਸ ਜਾਂਦਾ ਵਾ, ਔਰ ਮਹਿੰਗੀਆਂ ਦਵਾਈਆਂ ਕਰਕੇ ਜਿਹੜਾ ਵਾ ਜੀ ਉਹ ਔਖਾ ਹੋ ਜਾਂਦਾ ਦਾ ਟਾਈਮ ਲੰਘਾਉਣਾ, ਮੈਡੀਸਨ ਤੋਂ ਆ ਜਾ ਕੇ ਪ੍ਰੋਬਲਮ ਆਉਂਦੀ ਆ। ਔਰ ਜੇਕਰ ਸਰਕਾਰ ਨੇ ਤੁਹਾਨੂੰ ਕੋਈ ਬੈਨੀਫਿਟ ਦਿੱਤੇ ਆ ਤਾਂ ਉਹਨਾਂ ਬੈਨੀਫਿਟ, ਉਹਨਾਂ ਚੀਜ਼ਾਂ ਦਾ ਫਾਇਦਾ ਜ਼ਰੂਰ ਲਵੋ, ਸਸਤੀਆਂ ਦਵਾਈਆਂ। ਔਰ ਜੇ ਇੱਧਰ ਸਰਕਾਰੀ ਹਸਪਤਾਲ ਦੇ ਸਟੋਰ ਦੀ ਗੱਲ ਕਰੀਏ ਤਾਂ ਇੱਥੋਂ ਬਿਲਕੁਲ ਫ੍ਰੀ ਦਵਾਈ ਆ ਜੀ, ਇੱਕ ਪੈਸਾ ਨਹੀਂ ਤੁਹਾਡਾ ਲੱਗਣਾ, ਟੋਟਲ ਫ੍ਰੀ ਆ। ਔਰ ਉਹਦੇ ਨਾਲ ਹੀ ਬਿਲਕੁਲ ਜਿਹੜਾ ਸਟੋਰ ਆ ਜੀ, ਇਹ ਜਿਹੜਾ ਸਟੋਰ ਆ ਸਰਕਾਰ ਵੱਲੋਂ ਜਿਹੜਾ ਖੋਲ੍ਹਿਆ ਗਿਆ ਵਾ, ਇਹਦੇ ਉੱਤੇ ਤੁਹਾਨੂੰ ਅੱਧੇ ਰੇਟਾਂ 'ਤੇ ਮੈਡੀਸਨ ਮਿਲਣੀ ਆ। ਸੋ ਦੇਖੋ, ਇਹਨਾਂ ਚੀਜ਼ਾਂ ਦਾ ਫਾਇਦਾ ਲਓ ਜੀ। ਤੁਸੀਂ ਬਾਹਰ ਜਿਹੜਾ ਵਾ ਮਹਿੰਗੇ ਰੇਟਾਂ 'ਤੇ ਦਵਾਈਆਂ ਲੈਂਦੇ ਹੋ ਮੈਡੀਕਲ ਸਟੋਰਾਂ ਤੋਂ, ਉਹ ਕਿਤੇ ਨਾ ਕਿਤੇ ਤੁਹਾਡਾ ਬਚਾਅ ਤਾਂ ਹੋਏਗਾ, ਤੁਹਾਡੀ ਜੇਬ ਦਾ ਬਚਾਅ ਹੋਏਗਾ ਜੀ। ਸੋ ਬਿਮਾਰੀ ਜਦੋਂ ਪੈਂਦੀ ਘਰ ਦੇ ਵਿੱਚ ਤਾਂ ਵੈਸੇ ਹੀ ਜਿਹੜਾ ਵਾ ਜੀ ਸਾਰੇ ਪਰਿਵਾਰ ਨੂੰ, ਸਿਸਟਮ ਨੂੰ ਹਿਲਾ ਦਿੰਦੀ ਹੈ, ਖਾਸ ਕਰਕੇ ਤੁਹਾਡੀ ਜੇਬ ਨੂੰ, ਪਾਕਟ ਨੂੰ ਹਿਲਾ ਦਿੰਦੀ ਹੈ। ਸੋ ਇਸ ਕਰਕੇ ਤੁਸੀਂ ਸਰਕਾਰੀ ਜਿਹੜੀਆਂ ਸੁਵਿਧਾਵਾਂ, ਜਿਹੜੀਆਂ ਬੈਨੀਫਿਟ ਦਿੱਤੇ ਜਾ ਰਹੇ ਆ, ਉਹਨਾਂ ਦਾ ਫਾਇਦਾ ਜ਼ਰੂਰ ਲਵੋ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।